ਤੇ ਜਿਹੜੇ ਲੋਕ ਫੀਲ ਕਰਦੇ ਆ ਕਿ ਐਨਰਜੀ ਲੋ ਹੋ ਗਈ, ਗੋਇਲ ਸਾਹਿਬ ਕੁਛ ਦੇ ਦਿਓ, ਮੰਗਦੇ ਆ ਆਮ, ਮਤਲਬ ਜਿਵੇਂ ਫੋਰਨ ਤੋਂ ਆਉਂਦੇ ਆ ਲੋਕੀ ਇੱਧਰ ਇੰਡੀਆ 'ਚੋਂ, ਕਹਿੰਦੇ ਨੇ ਯਾਰ ਆਯੁਰਵੈਦ ਦੇ ਵਿੱਚ ਬੜਾ ਕੁਛ ਹੈ, ਸਫੈਦ ਮੁਸਲੀ ਸਾਲ, ਪੰਜਾ ਮਿਸ਼ਰੀ, ਕੌਂਚ ਬੀਜ ਪਾ ਕੇ, ਅਸ਼ਵਗੰਧ, ਸਤਾਵਰ, ਸ਼ਿਲਾਜੀਤ ਕੁਛ ਪਾ ਕੇ ਕੋਈ ਚੀਜ਼ ਦਿਓ ਯਾਰ ਸਾਨੂੰ।
ਅੱਛਾ। ਹੂੰ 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 ਅੱਛਾ।
ਤਾਂ ਅਸੀਂ ਨਾ ਬਣਾਇਆ ਤਾਂ ਉਹੀ ਸੀਗਾ, ਤੇ ਇਹਨੇ ਕੰਮ ਕਰਿਆ ਚੀਮਾ ਸਾਹਿਬ ਲੋਕਾਂ ਦੇ Sperm Count ਨੂੰ ਇਨਕਰੀਜ਼ ਕਰਨ ਵਾਸਤੇ।
ਹੂੰ ਹੂੰ ਜੋ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਪ੍ਰੋਬਲਮ ਹੈ ਲੋਕਾਂ ਦੇ ਵਿੱਚ।
ਜ਼ਿਆਦਾ ਪ੍ਰੋਬਲਮ, ਹਾਂ, ਬੱਚੇ ਹੀ ਨਹੀਂ ਬੱਚੇ ਹੀ ਨਹੀਂ ਹੋ ਰਹੇ ਸਰ, ਵਿਆਹ ਨੂੰ ਦਸ ਦਸ ਸਾਲ ਹੋ ਜਾਂਦੇ ਆ।
ਮੈਂ ਵੀ ਤੇ ਵੀਡੀਓ ਕਈ ਵਾਰ ਪਾਈ ਹੈ। ਹੂੰ
ਛੋਟੀ ਜਿਹੀ ਗੱਲ ਹੁੰਦੀ ਹੈ ਤੇ ਉਹ ਵੀਰਜ ਦੇ ਵਿੱਚ Sperm Count ਘੱਟ ਗਿਆ ਤੇ ਫਿਰ ਉਹ ਉਹਨੂੰ ਈ ਡੀ ਦੀ ਪ੍ਰੋਬਲਮ ਹੋ ਗਈ।
ਹੂੰ ਹੂੰ
ਈ ਡੀ ਦੀ ਪ੍ਰੋਬਲਮ ਐਕਸ ਪਲੱਸ ਕਵਰ ਕਰ ਦਿੰਦਾ ਸੀਗਾ। ਤੇ ਹਾਂ ਹਾਂ ਤੁਸੀਂ ਨਾ ਜੀ ਇਹਨੂੰ ਜੇ ਇਹ ਜਿਹੜਾ ਗੱਭਰੂ ਪਾਊਡਰ ਹੈ, ਇਹ ਇਹ ਦੇਖੋ, ਇਹਦੇ ਵਿੱਚ ਸਪਰਮ ਦੀ ਤਰ੍ਹਾਂ ਹੀ ਅਸੀਂ ਉਹਦਾ ਦਾਣਾ ਬਣਾਇਆ, ਇਹ Sperm Count ਵਧਾ ਦਿੰਦਾ।
ਕਿਉਂਕਿ ਇਹ ਤਾਂ ਬਹੁਤ ਜ਼ਰੂਰੀ ਹੈ ਅੱਜ ਕੱਲ੍ਹ, ਜਿਵੇਂ ਮੋਬਾਈਲ ਰੇਂਜ ਨੇ, ਚੀਜ਼ਾਂ ਨੇ, ਸਭ ਕੁਝ ਪਤਲਾ ਹੋ ਜਾਂਦਾ ਉਹਦੇ ਨਾਲ। ਹੂੰ
ਔਰ ਦੂਜੀ ਗੱਲ ਬਾਡੀ 'ਚ, ਹਾਂ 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 ਬਿਲਕੁਲ ਬਿਲਕੁਲ ਹੈਲਦੀ ਹੋਣਗੇ ਜੀ, ਹੈਲਦੀ ਹੋਣਗੇ।
ਜੋ ਕਿ ਤੁਹਾਡਾ ਅੱਗੇ ਬੇਬੀ ਹੈ ਜਾਂ ਤੁਹਾਡੀ ਜੈਂਟਸ ਹੈ, ਜੋ ਤੁਹਾਡੀ ਹੈਲਦੀ ਹੋਊਗੀ, ਘੱਟ ਬਿਮਾਰੀਆਂ ਹੋਣਗੀਆਂ, ਸਪਰਮ ਹੈਲਦੀ ਹੋਊਗਾ, ਤੁਹਾਨੂੰ ਅੱਗੇ ਬੱਚੇ ਵੀ ਮਤਲਬ ਪਰਿਵਾਰ ਖੁਸ਼ ਰਹਿੰਦਾ ਹਨਾ।
ਨਹੀਂ ਹੁਣ ਕੀ ਹੁੰਦਾ ਜੀ, ਅੱਗੇ ਤੁਸੀਂ ਦੇਖਦੇ ਹੀ ਹੋ, ਜਦੋਂ ਬੱਚਾ ਹੁੰਦਾ ਆਪਾਂ ਅਗਲੇ ਨੂੰ ਹਾਲ ਚਾਲ ਪੁੱਛਦੇ ਹਾਂ ਵੀ ਕਿਵੇਂ ਆ, ਘਰ ਵਾਲੀ ਠੀਕ ਆ ਬਈ ਉੱਥੇ ਤੇਰੀ, ਤੇ ਬੱਚਾ ਉਹ ਕਹਿੰਦਾ ਜੀ ਬੱਚਾ ਆਈ ਸੀ ਯੂ 'ਚ ਪਿਆ।
ਹੂੰ ਹੂੰ
ਸਾਡੇ ਬਜ਼ੁਰਗ ਕੀ ਕਰਦੇ ਸੀ, ਘਰ ਜੇ ਕੁੜੀ ਪ੍ਰੈਗਨੈਂਟ ਹੋ ਗਈ ਉਹਨਾਂ ਦੀ ਬਹੂ, ਉਹਨੂੰ ਪੇਕੇ ਭੇਜ ਦਿੰਦੇ ਸੀ, ਠੀਕ ਹੈ।
ਹੂੰ ਹਾਂ, ਡਾਈਟ ਵਾਸਤੇ।
ਪਹਿਲੀ ਗੱਲ ਵੀ ਉਹ ਉੱਥੇ ਰੈਸਟ ਕਰੂਗੀ, ਬੱਚਾ ਹੈਲਦੀ ਹੋਊਗਾ।
ਹੂੰ ਹੂੰ
ਫਿਰ ਉੱਥੇ ਉਹਦੇ ਕਮਰੇ 'ਚ ਫੋਟੋਆਂ ਲੱਗਦੀਆਂ ਸੀ ਭਗਤ ਸਿੰਘ ਵਰਗਿਆਂ ਦੀਆਂ ਅਤੇ ਮਹਾਰਾਣਾ ਰਣਜੀਤ ਸਿੰਘ ਵਰਗਿਆਂ ਦੀਆਂ।
ਹੂੰ ਹੂੰ
ਹੁਣ ਚੱਕ ਕੇ ਉੱਥੇ ਫੋਟੋਆਂ ਲਾ ਦਿੰਦੇ ਨੇ ਦੂਜੀਆਂ, ਕੋਈ ਡਾਂਸਰ ਕੋਈ ਹੋਰ।
ਮਤਲਬ ਇਹ ਵੀ ਅਸਰ ਹੁੰਦਾ ਹੈ ਵੀ ਸ- ਪੈਂਦਾ ਅਸਰ ਹਨਾ।
ਪੈਂਦਾ ਜੀ ਅਸਰ, ਜੈਸਾ ਜੈਸਾ ਉਹ ਉਹ ਜਿਹੜਾ ਬੱਚਾ ਤੁਹਾਡੇ ਪੇਟ 'ਚ ਹੈ ਨਾ ਜੀ, ਉਹ 'ਤੇ ਅਸਰ ਪੈਂਦਾ। ਜਿਹੋ ਜਿਹੀ ਲੇਡੀ ਖੁਰਾਕ ਖਾਊਗੀ ਉਹਦਾ ਵੀ ਅਸਰ ਪੈਂਦਾ।
ਹੂੰ ਤੇ ਜੋ ਇਹ ਚੀਜ਼ਾਂ ਆਪਾਂ ਆਦਿ ਜੁਗਾਦ ਤੋਂ ਸੁਣਦੇ ਆਏ ਹਾਂ, ਇਤਿਹਾਸ ਸੁਣਦੇ ਆਏ ਹਾਂ ਵੀ ਜੋ ਦੇਖਦਾ ਹੈ ਉਸ ਟਾਈਮ ਜਦੋਂ ਇੱਕ ਲੇਡੀ ਪ੍ਰੈਗਨੈਂਟ ਹੁੰਦੀ ਹੈ, ਕਨਸੀਵ ਕਰਦੀ ਹੈ, ਜੋ ਥਾਟ ਉਹਦੇ ਦਿਮਾਗ 'ਚ ਚੱਲਦਾ ਹੈ ਜਾਂ ਉਹ ਵਾਤਾਵਰਨ ਦੇ ਵਿੱਚ ਦੇਖਦੀ ਹੈ, ਤਾਂ ਉਹ ਕਨਸੀਵ।
ਹਾਂ ਹਾਂ ਹੂੰ ਬਿਲਕੁਲ, ਹਾਂ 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 ਅਭਿਮਨਿਊ ਦੀ ਲੈ ਸਕਦੇ, ਹੋਰ ਵੀ ਬਹੁਤ ਨੇ ਜੀ, ਬੜੀਆਂ ਨੇ।
ਅਭਿਮਨਿਊ ਦੀ ਐਗਜ਼ਾਮਪਲ ਆਪਾਂ ਲੈ ਸਕਦੇ ਹਾਂ ਮਹਾਭਾਰਤ ਦੇ ਵਿੱਚ ਹਨਾ, ਬਹੁਤ ਵੱਡੀਆਂ ਐਗਜ਼ਾਮਪਲਾਂ ਨੇ। ਤੇ ਬੜੀ ਮਾੜੀ ਗੱਲ ਆ, ਅੱਜ ਕੱਲ੍ਹ ਅਸੀਂ ਪੋਡਕਾਸਟ ਕਰਦੇ ਪਏ ਹਾਂ ਜਾਂ ਗੱਲ ਕਰਦੇ, ਇਹ ਗੱਲ ਕਰਦੇ ਸ਼ਰਮਾਉਂਦੇ ਆ ਲੋਕ।
ਹਾਂ
ਤੇ ਜਿਹੜੀ ਜਿਣਸ ਨੇ, ਜਿਹੜੇ ਬੱਚਿਆਂ ਨਾਲ ਤੁਸੀਂ ਅੱਗੇ ਖੇਡਣਾ ਜਾਂ ਜਿਹਨੇ ਪਰਿਵਾਰ ਬਣਨਾ, ਅੱਗੇ ਪਰਿਵਾਰਾਂ ਦੇ ਪਰਿਵਾਰ ਬਣਨੇ ਨੇ, ਦੇਸ਼ ਚਲਾਉਣੇ ਆ, ਚੀਜ਼ਾਂ ਨੇ, ਉਹਦੇ 'ਤੇ ਅਸੀਂ ਕੋਈ ਵਰਕ ਹੀ ਨਹੀਂ ਕਰਦੇ ਪਏ ਹਨਾ। ਹੋਰ ਅਸੀਂ ਇਲੈਕਟ੍ਰੋਨਿਕਸ ਚੀਜ਼ਾਂ ਨੇ ਅਵਿਸ਼ਕਾਰ ਕਰੀ ਜਾਂਦੇ ਹਾਂ ਜਿਹੜੀਆਂ ਸਾਡੇ ਹੈਲਥ ਦੇ ਉੱਤੇ ਨੁਕਸਾਨ ਕਰਦੀਆਂ।
ਹੂੰ ਤੇ ਜਿਹੜੇ ਲੋਕ ਫੀਲ ਕਰਦੇ ਆ ਕਿ ਐਨਰਜੀ ਲੋ ਹੋ ਗਈ, ਗੋਇਲ ਸਾਹਿਬ ਕੁਛ ਦੇ ਦਿਓ, ਮੰਗਦੇ ਆ ਆਮ, ਮਤਲਬ ਜਿਵੇਂ ਫੋਰਨ ਤੋਂ ਆਉਂਦੇ ਆ ਲੋਕੀ ਇੱਧਰ ਇੰਡੀਆ 'ਚੋਂ, ਕਹਿੰਦੇ ਨੇ ਯਾਰ ਆਯੁਰਵੈਦ ਦੇ ਵਿੱਚ ਬੜਾ ਕੁਛ ਹੈ, ਸਫੈਦ ਮੁਸਲੀ ਸਾਲ, ਪੰਜਾ ਮਿਸ਼ਰੀ, ਕੌਂਚ ਬੀਜ ਪਾ ਕੇ, ਅਸ਼ਵਗੰਧ, ਸਤਾਵਰ, ਸ਼ਿਲਾਜੀਤ ਕੁਛ ਪਾ ਕੇ ਕੋਈ ਚੀਜ਼ ਦਿਓ ਯਾਰ ਸਾਨੂੰ।
ਅੱਛਾ। ਹੂੰ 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 ਅੱਛਾ।
ਤਾਂ ਅਸੀਂ ਨਾ ਬਣਾਇਆ ਤਾਂ ਉਹੀ ਸੀਗਾ, ਤੇ ਇਹਨੇ ਕੰਮ ਕਰਿਆ ਚੀਮਾ ਸਾਹਿਬ ਲੋਕਾਂ ਦੇ Sperm Count ਨੂੰ ਇਨਕਰੀਜ਼ ਕਰਨ ਵਾਸਤੇ।
ਹੂੰ ਹੂੰ ਜੋ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਪ੍ਰੋਬਲਮ ਹੈ ਲੋਕਾਂ ਦੇ ਵਿੱਚ।
ਜ਼ਿਆਦਾ ਪ੍ਰੋਬਲਮ, ਹਾਂ, ਬੱਚੇ ਹੀ ਨਹੀਂ ਬੱਚੇ ਹੀ ਨਹੀਂ ਹੋ ਰਹੇ ਸਰ, ਵਿਆਹ ਨੂੰ ਦਸ ਦਸ ਸਾਲ ਹੋ ਜਾਂਦੇ ਆ।
ਮੈਂ ਵੀ ਤੇ ਵੀਡੀਓ ਕਈ ਵਾਰ ਪਾਈ ਹੈ। ਹੂੰ
ਛੋਟੀ ਜਿਹੀ ਗੱਲ ਹੁੰਦੀ ਹੈ ਤੇ ਉਹ ਵੀਰਜ ਦੇ ਵਿੱਚ Sperm Count ਘੱਟ ਗਿਆ ਤੇ ਫਿਰ ਉਹ ਉਹਨੂੰ ਈ ਡੀ ਦੀ ਪ੍ਰੋਬਲਮ ਹੋ ਗਈ।
ਹੂੰ ਹੂੰ
ਈ ਡੀ ਦੀ ਪ੍ਰੋਬਲਮ ਐਕਸ ਪਲੱਸ ਕਵਰ ਕਰ ਦਿੰਦਾ ਸੀਗਾ। ਤੇ ਹਾਂ ਹਾਂ ਤੁਸੀਂ ਨਾ ਜੀ ਇਹਨੂੰ ਜੇ ਇਹ ਜਿਹੜਾ ਗੱਭਰੂ ਪਾਊਡਰ ਹੈ, ਇਹ ਇਹ ਦੇਖੋ, ਇਹਦੇ ਵਿੱਚ ਸਪਰਮ ਦੀ ਤਰ੍ਹਾਂ ਹੀ ਅਸੀਂ ਉਹਦਾ ਦਾਣਾ ਬਣਾਇਆ, ਇਹ Sperm Count ਵਧਾ ਦਿੰਦਾ।
ਕਿਉਂਕਿ ਇਹ ਤਾਂ ਬਹੁਤ ਜ਼ਰੂਰੀ ਹੈ ਅੱਜ ਕੱਲ੍ਹ, ਜਿਵੇਂ ਮੋਬਾਈਲ ਰੇਂਜ ਨੇ, ਚੀਜ਼ਾਂ ਨੇ, ਸਭ ਕੁਝ ਪਤਲਾ ਹੋ ਜਾਂਦਾ ਉਹਦੇ ਨਾਲ। ਹੂੰ
ਔਰ ਦੂਜੀ ਗੱਲ ਬਾਡੀ 'ਚ ਹਾਂ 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 ਬਿਲਕੁਲ ਬਿਲਕੁਲ ਹੈਲਦੀ ਹੋਣਗੇ ਜੀ, ਹੈਲਦੀ ਹੋਣਗੇ।
ਜੋ ਕਿ ਤੁਹਾਡਾ ਅੱਗੇ ਬੇਬੀ ਹੈ ਜਾਂ ਤੁਹਾਡੀ ਜੈਂਟਸ ਹੈ, ਜੋ ਤੁਹਾਡੀ ਹੈਲਦੀ ਹੋਊਗੀ, ਘੱਟ ਬਿਮਾਰੀਆਂ ਹੋਣਗੀਆਂ, ਸਪਰਮ ਹੈਲਦੀ ਹੋਊਗਾ, ਤੁਹਾਨੂੰ ਅੱਗੇ ਬੱਚੇ ਵੀ ਮਤਲਬ ਪਰਿਵਾਰ ਖੁਸ਼ ਰਹਿੰਦਾ ਹਨਾ।
ਨਹੀਂ ਹੁਣ ਕੀ ਹੁੰਦਾ ਜੀ, ਅੱਗੇ ਤੁਸੀਂ ਦੇਖਦੇ ਹੀ ਹੋ, ਜਦੋਂ ਬੱਚਾ ਹੁੰਦਾ ਆਪਾਂ ਅਗਲੇ ਨੂੰ ਹਾਲ ਚਾਲ ਪੁੱਛਦੇ ਹਾਂ ਵੀ ਕਿਵੇਂ ਆ, ਘਰ ਵਾਲੀ ਠੀਕ ਆ ਵੀ ਉੱਥੇ ਤੇਰੀ, ਤੇ ਬੱਚਾ ਉਹ ਕਹਿੰਦਾ ਜੀ ਬੱਚਾ ਆਈ ਸੀ ਯੂ 'ਚ ਪਿਆ।
ਹੂੰ ਹੂੰ
ਸਾਡੇ ਬਜ਼ੁਰਗ ਕੀ ਕਰਦੇ ਸੀ, ਘਰ ਜੇ ਕੁੜੀ ਪ੍ਰੈਗਨੈਂਟ ਹੋ ਗਈ ਉਹਨਾਂ ਦੀ ਬਹੂ, ਉਹਨੂੰ ਪੇਕੇ ਭੇਜ ਦਿੰਦੇ ਸੀ।
ਹੂੰ ਹਾਂ, ਡਾਈਟ ਵਾਸਤੇ।
ਠੀਕ ਹੈ, ਪਹਿਲੀ ਗੱਲ ਵੀ ਉਹ ਉੱਥੇ ਰੈਸਟ ਕਰੂਗੀ, ਬੱਚਾ ਹੈਲਦੀ ਹੋਊਗਾ।
ਹੂੰ ਹੂੰ
ਫਿਰ ਉੱਥੇ ਉਹਦੇ ਕਮਰੇ 'ਚ ਫੋਟੋਆਂ ਲੱਗਦੀਆਂ ਸੀ ਭਗਤ ਸਿੰਘ ਵਰਗਿਆਂ ਦੀਆਂ ਅਤੇ ਮਹਾਰਾਣਾ ਰਣਜੀਤ ਸਿੰਘ ਵਰਗਿਆਂ ਦੀਆਂ।
ਹੂੰ ਹੂੰ
ਹੁਣ ਚੱਕ ਕੇ ਉੱਥੇ ਫੋਟੋਆਂ ਲਾ ਦਿੰਦੇ ਨੇ ਦੂਜੀਆਂ, ਕੋਈ ਡਾਂਸਰ ਕੋਈ ਹੋਰ।
ਮਤਲਬ ਇਹ ਵੀ ਅਸਰ ਹੁੰਦਾ ਹੈ ਵੀ ਪੈਂਦਾ ਅਸਰ ਹਨਾ।
ਪੈਂਦਾ ਜੀ ਅਸਰ, ਜੈਸਾ ਜੈਸਾ ਉਹ ਉਹ ਜਿਹੜਾ ਬੱਚਾ ਤੁਹਾਡੇ ਪੇਟ 'ਚ ਹੈ ਨਾ ਜੀ, ਉਹ 'ਤੇ ਅਸਰ ਪੈਂਦਾ। ਜਿਹੋ ਜਿਹੀ ਲੇਡੀ ਖੁਰਾਕ ਖਾਊਗੀ ਉਹਦਾ ਵੀ ਅਸਰ ਪੈਂਦਾ।
ਹੂੰ ਤੇ ਜੋ ਇਹ ਚੀਜ਼ਾਂ ਆਪਾਂ ਆਦਿ ਜੁਗਾਦ ਤੋਂ ਸੁਣਦੇ ਆਏ ਹਾਂ, ਇਤਿਹਾਸ ਸੁਣਦੇ ਆਏ ਹਾਂ ਵੀ ਜੋ ਦੇਖਦਾ ਉਸ ਟਾਈਮ ਜਦੋਂ ਇੱਕ ਲੇਡੀ ਪ੍ਰੈਗਨੈਂਟ ਹੁੰਦੀ ਹੈ, ਕਨਸੀਵ ਕਰਦੀ ਹੈ, ਜੋ ਥਾਟ ਉਹਦੇ ਦਿਮਾਗ 'ਚ ਚੱਲਦਾ ਹੈ ਜਾਂ ਉਹ ਵਾਤਾਵਰਨ ਦੇ ਵਿੱਚ ਦੇਖਦੀ ਹੈ, ਤਾਂ ਉਹ ਕਨਸੀਵ।
ਹਾਂ ਹੂੰ ਬਿਲਕੁਲ, ਹਾਂ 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 ਅਭਿਮਨਿਊ ਦੀ ਲੈ ਸਕਦੇ, ਹੋਰ ਵੀ ਬਹੁਤ ਨੇ ਜੀ, ਬੜੀਆਂ ਨੇ।
ਅਭਿਮਨਿਊ ਦੀ ਐਗਜ਼ਾਮਪਲ ਆਪਾਂ ਲੈ ਸਕਦੇ ਹਾਂ ਮਹਾਭਾਰਤ ਦੇ ਵਿੱਚ ਹਨਾ, ਬਹੁਤ ਵੱਡੀਆਂ ਐਗਜ਼ਾਮਪਲਾਂ ਨੇ। ਤੇ ਬੜੀ ਮਾੜੀ ਗੱਲ ਆ, ਅੱਜ ਕੱਲ੍ਹ ਅਸੀਂ ਪੋਡਕਾਸਟ ਕਰਦੇ ਪਏ ਹਾਂ ਜਾਂ ਗੱਲ ਕਰਦੇ, ਇਹ ਗੱਲ ਕਰਦੇ ਸ਼ਰਮਾਉਂਦੇ ਆ ਲੋਕ।
ਹਾਂ
ਤੇ ਜਿਹੜੀ ਜਿਣਸ ਨੇ, ਜਿਹੜੇ ਬੱਚਿਆਂ ਨਾਲ ਤੁਸੀਂ ਅੱਗੇ ਖੇਡਣਾ ਜਾਂ ਜਿਹਨੇ ਪਰਿਵਾਰ ਬਣਨਾ, ਅੱਗੇ ਪਰਿਵਾਰਾਂ ਦੇ ਪਰਿਵਾਰ ਬਣਨੇ ਨੇ, ਦੇਸ਼ ਚਲਾਉਣੇ ਆ, ਚੀਜ਼ਾਂ ਨੇ, ਉਹਦੇ 'ਤੇ ਅਸੀਂ ਕੋਈ ਵਰਕ ਹੀ ਨਹੀਂ ਕਰਦੇ ਪਏ ਹਨਾ। ਹੋਰ ਅਸੀਂ ਇਲੈਕਟ੍ਰੋਨਿਕਸ ਚੀਜ਼ਾਂ ਨੇ ਅਵਿਸ਼ਕਾਰ ਕਰੀ ਜਾਂਦੇ ਹਾਂ ਜਿਹੜੀਆਂ ਸਾਡੇ ਹੈਲਥ ਦੇ ਉੱਤੇ ਨੁਕਸਾਨ ਕਰਦੀਆਂ।
ਹੂੰ।